ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਹਾਂਜੀ ਵੀਰੇ, ਇੱਕ ਨਾ ਯਾਰ ਮੈਂ ਦੇਖਦਾ ਹੁੰਨਾ ਕਿ ਆਪਣੇ ਨਾ ਇੰਸਟਾਗ੍ਰਾਮ ਤੇ ਰੀਲਾਂ ਤੇ ਹੋਰ ਵੀ ਕਈ ਚੀਜ਼ਾਂ ਵੀ ਦੇਖਦੇ ਆ ਨਾ ਕਿ ਯਾਰ ਵੀ ਪਤਾ ਨਹੀਂ ਵੀ ਕੌਣ ਕਿਸੇ ਤੋਂ ਜੈਲਸੀ ਫੀਲ ਕਰਦਾ ਹਨਾ, ਕਿ ਉਹ ਵੀ ਅੱਜ ਕੱਲ੍ਹ ਲੋਕਾਂ ਦੀਆਂ ਰੀਲਾਂ ਨੇ ਮੱਚੋ ਲੀਰੋ, ਸੜੋ ਲੀਰੋ, ਫਲਾਨਾ, ਇਦਾਂ ਦੀਆਂ ਗੱਲਾਂ ਵਾਲੀਆਂ ਰੀਲਾਂ ਹਨਾ। ਯਾਰ ਕੌਣ ਕਿਸੇ ਤੋਂ ਮੱਚਦਾ? ਕੋਈ ਨਹੀਂ ਅੱਜ ਕੱਲ੍ਹ ਮੱਚਦਾ। ਹਰੇਕ ਬੰਦਾ ਆਪਦੇ ਘਰੇ ਰਾਜਾ ਵਾ ਵੀਰੇ, ਠੀਕ ਨੀ? ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਬਾਹਰਲੀਆਂ ਗੱਲਾਂ ਵਾਲਾ ਤਾਂ ਹਾਲ ਹੋਇਆ ਪਿਆ ਆਪਣੇ, ਠੀਕ ਨੀ? ਕਿਸੇ ਨੂੰ ਕਿਸੇ ਤੱਕ ਕੀ ਮਤਲਬ ਆ ਹਨਾ। ਤੇ ਮੱਚਣ ਮਚਾਉਣ ਵਾਲੀਆਂ ਤਾਂ ਵੀਰੇ ਆਪਾਂ ਨੂੰ ਹੀ ਆਪਾਂ ਨੂੰ ਹੀ ਲੱਗੀ ਜਾਂਦਾ ਰਹਿੰਦਾ ਕਿ ਕੋਈ ਸਾਤੋਂ ਮੱਚਦਾ। ਕੋਈ ਨਹੀਂ ਮੱਚਦਾ ਵੀਰੇ, ਅਗਲਾ ਆਪਦੇ ਘਰੇ ਰਾਜਾ ਵਾ, ਠੀਕ ਨੀ? ਹਰੇਕ ਬੰਦਾ ਆਪਦੇ ਘਰੇ ਰਾਜਾ ਵਾ। ਤੇ ਬਟ ਪਤਾ ਨਹੀਂ ਜਿਹੜੇ ਵੀਰ ਬੋਲ ਕੇ ਪਾਉਂਦੇ ਵੀ ਆ ਹਨਾ, ਕਿ ਉਹ ਸ਼ੇਅਰ ਜੇ ਬਣਾਉਂਦੇ ਆ ਵੀ ਬੋਲ ਕੇ ਹਨਾ, ਉਹ ਵੀ ਯਾਰ ਆਹੀ ਇਸ ਗੱਲਾਂ ਤੇ ਜ਼ੋਰ ਹੁੰਦਾ ਉਹਨਾਂ ਦਾ ਕਿ ਮੱਚੋ ਸੜੋ ਲੀਰੋ, ਮੱਚੋ ਲੀਰੋ। ਮੈਨੂੰ ਤਾਂ ਸਮਝ ਨਹੀਂ ਲੱਗਦਾ ਹੁੰਦਾ ਵੀ ਕਹਿੰਦੇ ਕਿਹਨੂੰ ਆ, ਠੀਕ ਨੀ? ਆਪ ਤਾਂ ਆਪਾਂ ਆਪ ਤਾਂ ਵੀ ਪਤਾ ਹੀ ਆ ਵੀ ਲੋਨ ਤੇ ਗੱਡੀਆਂ ਲਈਆਂ ਨੇ ਹਨਾ, ਵੀ ਲੋਨ ਤੇ ਗੱਡੀ ਲਈ ਆ, ਲੋਨ ਤੇ ਕਿਸੇ ਈ ਐਮ ਆਈ ਤੇ ਮੋਬਾਈਲ ਲਿਆ ਹੋਇਆ ਵਾ, ਤੇ ਸੜਨਾ ਕਿਹਨੇ, ਠੀਕ ਨੀ? ਅੱਜ ਕੱਲ ਤਾਂ ਕੋਈ ਹੈ ਵੀ ਨਹੀਂ ਮੈਨੂੰ ਲੱਗਦਾ ਮੱਚਣ ਸੜਨ ਵਾਲਾ, ਕਿਉਂਕਿ ਸਾਰਿਆਂ ਨੇ ਹੀ ਉਵੇਂ ਲਿਆ ਹੁੰਦਾ ਵਾ। ਤੇ ਇਹਦੇ ਵਿੱਚ ਮੱਚਣ ਤੇ ਸੜਨ ਵਾਲੀ ਕਿਹੜੀ ਗੱਲ? ਇਉਂ ਤਾਂ ਹੈ ਨਹੀਂ ਵੀ ਹਾਂ ਭਾਈ ਜੀ ਚੱਕ ਮੈਂ ਤਾਂ ਕੈਸ਼ ਤੇ ਗੱਡੀ ਲਈ ਹੈ ਹਨਾ। ਗੱਡੀ ਵਾਲੇ ਲੋਨ ਕਰਨ ਨੂੰ ਤਾਂ ਅੱਜ ਕੱਲ ਘਰੇ ਫਿਰਦੇ ਆ, ਮੋਬਾਈਲਾਂ ਦੇ ਲੋਨ ਤਾਂ ਹੋ ਜਾਂਦੇ ਆ, ਠੀਕ ਨੀ? ਟਰੈਕਟਰ ਤੇ ਲੋਨ ਤਾਂ ਹੁੰਦਾ ਵਾ, ਸਾਲਾ ਸੁਹਾਗਾ ਲੈਣਾ ਵਾ ਉਹ ਤੇ ਵੀ ਤਾਂ ਲੋਨ ਹੋ ਜਾਂਦਾ। ਤੇ ਮੱਚਣਾ ਸੜਨਾ ਕਿਹੜੀ ਗੱਲੋਂ? ਸਭ ਨੂੰ ਪਤਾ ਵਾ, ਜਿਹਨੇ ਕੈਸ਼ ਲਿਆ ਵਾ ਉਹਦਾ ਵੀ ਪਤਾ ਹੁੰਦਾ ਵੀ ਯਾਰ ਆਹ ਬਾਈ ਨੇ ਕੈਸ਼ ਲਿਆ ਵਾ ਹਨਾ, ਕਿ ਵੀ ਉਹਦਾ ਆਪਾਂ ਨੂੰ ਪਤਾ ਹੀ ਹੁੰਦਾ ਵਾ ਹਰੇਕ ਦਾ ਵੀ ਇਹ ਵੀ ਆਹ ਕੈਸ਼ ਲੈਣ ਵਾਲਾ ਬੰਦਾ ਕਿ ਆਹ ਲੋਨ ਵਾਲਾ ਹਨਾ। ਕਿ ਇਹ ਚੀਜ਼ਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਕਿ ਆਪਾਂ ਨੂੰ ਹੀ ਲੱਗੀ ਜਾਂਦਾ ਕਿ ਆਪਾਂ ਲੋਨ ਤੇ ਟਰੈਕਟਰ ਲਿਆਏ ਆ ਜਾਂ ਲੋਨ ਤੇ ਗੱਡੀ ਲਈ ਆ ਤੇ ਆਪਾਂ ਨੂੰ ਲੱਗੇ ਕਿ ਸਾਤੋਂ ਕੋਈ ਜੈਲਸੀ। ਯਾਰ ਕੋਈ ਨਹੀਂ ਕਰਦਾ, ਹਰੇਕ ਬੰਦਾ ਲੈ ਸਕਦਾ ਗੱਡੀ ਲੋਨ ਤੇ, ਥੋੜੇ ਜਿਹੇ ਰੁਪਈਏ ਦੇ ਕੇ ਗੱਡੀ ਆ ਜਾਂਦੀ, ਥੋੜੇ ਜਿਹੇ ਰੁਪਈਏ ਦੇ ਕੇ ਟਰੈਕਟਰ ਆ ਜਾਂਦਾ ਤੇ ਹਰੇਕ ਚੀਜ਼ ਮਿਲ ਜਾਂਦੀ ਹੈ। ਕੋਈ ਅੱਜ ਕੱਲ ਕੋਈ ਵੀ ਘਾਟ ਨਹੀਂ ਹੈਗਾ ਵੀਰੇ, ਹਰ ਇੱਕ ਹਰ ਇੱਕ ਵੀਰ ਆਪਦੇ ਘਰੇ ਰਾਜਾ ਵਾ, ਹਰੇਕ ਬੰਦਾ ਆਪਦੇ ਘਰੇ ਰਾਜਾ ਅੱਜ ਕੱਲ। ਤੇ ਆਪਾਂ ਨੂੰ ਇਹ ਚੀਜ਼ਾਂ ਕਹਿਣੀਆਂ ਬੰਦ, ਪਤਾ ਨਹੀਂ ਕਿਉਂ ਲੋਕਾਂ ਨੂੰ ਲੱਗੀ ਜਾਂਦਾ ਵੀ ਜੇ ਅਸੀਂ ਗੱਡੀ ਲੈ ਲਈ ਸਾਡੇ ਤੇ ਕੋਈ ਲੱਗਦਾ ਸਾਡੇ। ਯਾਰ ਕਾਹਨੂੰ ਲੱਗੂ ਯਾਰ ਵੀਰ, ਸਮਾਂ ਤੇ ਮੈਂ ਤਾਂ ਕਹਿੰਦਾ ਤਰੱਕੀ ਹੋਵੇ ਭਾਈ, ਜਿਹੜੇ ਵੀਰ ਵੀ ਗੱਡੀਆਂ ਲੈਂਦੇ ਆ ਜਾਂ ਕੁਝ ਵੀ ਲੈਂਦਾ ਭਾਈ, ਤਰੱਕੀਆਂ ਹੋਣ ਉਹਨਾਂ ਦੀਆਂ, ਠੀਕ ਨੀ?
ਪੂਰੀ ਵਧੀਆ ਲੈਵਲ ਤੇ ਤਰੱਕੀਆਂ ਕਰਨ ਉਹ ਸਾਰੇ, ਜਿਹੜੇ ਚੀਜ਼ ਇਹੋ ਜਿਹੀ ਆ ਕਿ ਮੈਂ ਤਾਂ ਇਹ ਗੱਲ ਕਹਿੰਦਾ ਹੀ ਨਹੀਂ ਕਦੇ ਵੀ ਵੀ ਕਿਸੇ ਤੋਂ ਜੈਲਸੀ ਫੀਲ ਕਰਨੀ ਚਾਹੀਦੀ ਆ। ਸਮਾਂ ਤੇ ਉਹਨੂੰ ਖੁਸ਼ੀ ਮਹਿਸੂਸ ਕਰੋ, ਖੁਸ਼ੀ ਦਈਏ ਕਿ ਹਾਂ ਭਰਾਵਾ ਵੀ ਤੂੰ ਤਰੱਕੀ ਕਰ, ਤੇਰਾ ਜਲਦੀ ਤੋਂ ਜਲਦੀ ਲੋਨ ਲਵੇ। ਜਿਵੇਂ ਹੁਣ ਸਾਡਾ, ਮੈਂ ਵੀ ਗੱਡੀ ਲੋਨ ਤੇ ਲਈ ਹੋਈ ਆ, ਇਹ ਚ ਕਿਹੜੀ ਗੱਲ ਆ ਯਾਰ, ਲੋਨ ਤੇ ਲਈ ਆ ਭਰਾਵਾ। ਜੇ ਕੋਲੇ ਤਾਂ ਨਾ ਕੋਲੇ ਪੈਸੇ ਹੋਣ, ਨਾ ਬੰਦਾ ਸੁਪਨਾ ਪੂਰਾ ਕਰੇ, ਠੀਕ ਨੀ? ਕਿੱਥੋਂ ਮੈਂ ਉੱਨੀ ਲੱਖ ਰੁਪਏ ਮੈਂ ਕਿੱਥੋਂ ਕਦੀ ਕੈਸ਼ ਲਾ ਸਕਦਾ ਵੀ ਆਹ ਥਾਰ ਮੈਂ ਲਈ ਸੀ, ਇਹ ਉਦੋਂ ਪੰਦਰਾਂ ਲੱਖ ਛਿਆਸੀ ਹਜ਼ਾਰ ਦੀ ਮੈਨੂੰ ਔਨ ਰੋਡ ਪਈ ਸੀਗੀ, ਤੇ ਬਾਕੀ ਇਹਦੇ ਤੇ ਬਲੈਕ ਵੀ ਦਿੱਤੀ ਸੀ ਹਨਾ, ਤੇ ਤਾਂ ਲਈ ਸੀ ਆਪਾਂ। ਤੇ ਹੁਣ ਮੈਂ ਕਿੱਥੋਂ ਕਹਿ ਦੇਵਾਂ ਮੈਂ ਸੋਲਾਂ ਲੱਖ ਰੁਪਏ ਮੇਰੇ ਕੋਲੇ ਕਦੇ ਆ ਸਕਦਾ ਸੀਗਾ? ਕਦੇ ਵੀ ਨਹੀਂ ਆਉਣਾ ਮੇਰੇ ਕੋਲ ਸੋਲਾਂ ਲੱਖ ਰੁਪਏ। ਵੀ ਸੋਲਾਂ ਲੱਖ ਰੁਪਇਆ ਮੈਂ ਗੱਡੀ ਤੇ ਖਰਚਦਾ ਕੋਲੋਂ ਪੱਲਿਓਂ, ਨਾ ਕਦੇ ਵੀ ਨਹੀਂ ਖਰਚ ਹੋਣਾ ਭਰਾਵਾ। ਤੇ ਆਪਾਂ ਇਹ ਤੇ ਲੋਨ ਕਰਾਇਆ ਵਾ, ਲੋਨ ਦਿੰਦੇ ਆ ਇਹਦਾ। ਟਰੈਕਟਰਾਂ ਤੇ ਵੀ ਲੋਨ ਕਰਾਉਂਦੇ, ਟਰੈਕਟਰ ਤੇ ਵੀ ਇੰਨੇ ਜੱਟ ਕੋਲੇ ਪੈਸੇ ਹੁੰਦੇ ਹੀ ਨਹੀਂ ਵੀ ਇਕੱਠੇ ਪੈਸੇ ਖਰਚ ਦੇਵੇ ਹਨਾ। ਕਿ ਮੈਂ ਤਾਂ ਕਹਿੰਦਾ ਵੀ ਜੇ ਦੇਖੋ ਵੀਰੇ, ਜਿਹਨੇ ਆਪਦੀ ਕਮਾਈ ਕਰਕੇ ਪੈਸੇ ਮੋੜਨੇ ਆ ਉਹਦੇ ਲਈ ਕੋਈ ਦਿੱਕਤ ਨਹੀਂ ਹੈਗੀ, ਉਹਦੇ ਲਈ ਕੋਈ ਔਖਾ ਨਹੀਂ ਹੈਗਾ ਜਿਹਨੇ ਆਪਦੇ ਕਮਾ ਕੇ ਮੋੜਨੇ ਆ ਹਨਾ। ਚਲੋ ਫਸਲਾਂ ਵਧੀਆ ਲੱਗੀ ਜਾਣ, ਕੋਈ ਦਿੱਕਤ ਨਹੀਂ ਹੈਗੀ, ਕੋਈ ਵੀ ਪ੍ਰੋਬਲਮ ਨਹੀਂ ਹਨਾ। ਜਿਹੜੇ ਸਮਝ ਲਓ ਵੀ ਜਿਹੜੇ ਯੂਟਿਊਬਰ ਆ ਜਾਂ ਕੁਛ ਵੀ ਆ ਯਾਰ, ਯੂਟਿਊਬਰਾਂ ਨੂੰ ਵੀ ਵੀਰੇ ਕਮਾਈ ਆ, ਉਹ ਵੀ ਜੇ ਲੋਨ ਤੇ ਗੱਡੀ ਲੈਂਦੇ ਆ ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ ਮੋੜਨੇ। ਪਤਾ ਵਾ ਵੀ ਮਹੀਨੇ ਦੇ ਸਾਡੇ ਇੰਨੇ ਬਣ ਜਾਣੇ ਆ, ਵੀ ਇੰਨੇ ਕੁ ਦਾ ਲੋਨ ਤੇ ਨਿਕਲ ਜੂ। ਉਹ ਵੀ ਵਿਚਾਰੇ ਤਾਂ ਹੀ ਆਪਾਂ ਨੂੰ ਲੱਗਦਾ ਨਾ ਕਿ ਕਈ ਵੀਰਾਂ ਦਾ ਕਿ ਵੀ ਜਿਹੜੇ ਯੂਟਿਊਬਰ ਬਲੌਗਰ ਆ ਕਹਿ ਦੋ ਹਨਾ, ਕਿ ਲੱਗਦਾ ਹੁੰਦਾ ਕਿ ਇਹ ਇਹ ਯਾਰ ਵੀਡੀਓ ਨਹੀਂ, ਯਾਰ ਵੀਡੀਓ ਪਾਉਣੀ ਆ ਵੀਰੇ, ਉਹਨਾਂ ਦੀ ਵੀ ਮਜਬੂਰੀ ਹੋ ਜਾਂਦੀ ਆ ਵੀ ਜੇ ਵੀਡੀਓ ਪਾਉਣੀ ਘਟਾ ਤੀ ਤਾਂ ਫਿਰ ਉਹਨਾਂ ਦੇ ਪੈਸੇ ਨਹੀਂ ਬਣਨੇ, ਤੇ ਇਸ ਚੱਕਰ 'ਚ ਉਹਨਾਂ ਨੂੰ ਰੈਗੂਲਰ ਰਹਿਣਾ ਹੀ ਪੈਂਦਾ, ਵੀਡੀਓ ਪਾਉਂਦੇ ਹੀ ਰਹਿਣਾ ਪੈਂਦਾ, ਤਾਂ ਕਰਕੇ ਉਹਨਾਂ ਦੇ ਪੈਸੇ ਬਣਨੇ ਹੁੰਦੇ ਆ, ਨਹੀਂ ਉਹ ਵੀ ਨਾ ਪਾਉਣ ਵੀਡੀਓ ਹਨਾ। ਤੇ ਉਹਨਾਂ ਨੇ ਵੀ ਆਪਦਾ ਸਾਰਾ ਮਹੀਨੇ ਦਾ ਖਰਚਾ ਵੀਰੇ YouTube ਦੇ ਸਿਰ ਤੋਂ ਹੀ ਚਲਾਉਣਾ, ਕਿ ਵੀਡੀਓ ਪਾਉਣੀ, ਸਾਰਾ ਕੁਝ, ਕਿਸ਼ਤਾਂ ਦੇਣੀਆਂ ਗੱਡੀ ਦੀਆਂ, ਹੋਰ ਵੀ ਬੰਦਾ ਯਾਰ ਵੀਰੇ ਦੇਖੋ ਬੰਦਾ ਆਸ ਤੋਂ ਆਪਾਂ ਹੀ ਪੰਜਾਬੀ ਹੀ ਇਹੋ ਜਿਹੇ ਆ, ਆਪਾਂ ਆਪਣੀ ਪੰਜਾਬ ਦੇ ਵਿੱਚ ਹੀ ਹੈ ਇਹ ਚੀਜ਼। ਤੁਸੀਂ ਸੱਚੀ ਕਹਿੰਦਾ ਮੈਂ ਕਿ ਜਿੰਨੀ ਆਪਾਂ ਨੂੰ ਇਨਕਮ ਹੋਣੀ ਹੁੰਦੀ ਆ, ਆਪਾਂ ਉਦੋਂ ਡਬਲ ਖਰਚਾ ਕਰਕੇ ਆਪਾਂ ਸੋਚ ਲੈਂਦੇ ਯਾਰ ਕੋਈ ਨਹੀਂ ਇਹ ਵੀ ਮੋੜ ਦਾਂਗੇ, ਇਹ ਵੀ ਮੋੜ ਦਾਂਗੇ। ਜਿੰਨਾ ਹੌਸਲਾ ਆਪਣੇ ਪੰਜਾਬੀਆਂ 'ਚ ਆ, ਉਨਾ ਹੌਸਲਾ ਕਿਤੇ ਨਹੀਂ ਹੋ ਸਕਦਾ, ਠੀਕ ਹੈ ਨਾ। ਸਾਰੇ ਵੀਰੇ ਆਪਾਂ ਪੂਰੇ ਵਧੀਆ ਕੰਮ ਕਰਦੇ ਆ, ਕੰਮ ਕਰਕੇ ਆਪਾਂ ਕਰਦੇ ਆ, ਕੋਈ ਉਹ 'ਚ ਦਿੱਕਤ ਨਹੀਂ ਹੈਗੀ। ਯਾਰ ਮੈਂ ਤਾਂ ਐਵੇਂ ਹੀ ਕਹੂੰਗਾ ਵੀਰੇ ਹਮੇਸ਼ਾ ਵੀ ਜਿਹਨੂੰ ਜਿਹਦਾ ਯਾਰ ਬਾਹਰ ਜਾਣ ਦਾ ਬਾਹਰ ਜਾਣਾ ਵਾ ਉਹ ਬਾਹਰ ਜਾਵੋ, ਜਿਹਦਾ ਉਰੇ ਰਹਿ ਕੇ ਸਰਦਾ ਉਰੇ ਰਹਿ ਕੇ ਕੰਮ ਕਰੋ, ਆਪਦਾ ਜਿੱਥੇ ਵੀ ਰਹਿਣਾ ਵੀਰੇ ਬਸ ਵਧੀਆ ਕੰਮ ਕਰੋ, ਬਸ ਆਹ ਗੱਲ ਆ ਆਪਣੇ ਤਾਂ। ਚਾਹੇ ਜਿੱਥੇ ਮਰਜ਼ੀ ਜਾਵੋ, ਜਿਹਨੂੰ ਬਾਹਰ ਜਾਣ ਦਾ ਚਸਕਾ ਉਹ ਬਾਹਰ ਜਾਵੇ, ਜਿਹਨੂੰ ਉਰੇ ਰਹਿਣ ਦਾ ਚਸਕਾ ਉਰੇ ਰਵੇ। ਪਰ ਹਾਂ ਇੱਕ ਗੱਲ ਇੱਕ ਗੱਲ ਇਹ ਵੀ ਮਾੜੀ ਲੱਗਦੀ ਆ ਵੀਰੇ ਵੀ ਜਿਹੜਾ ਨਾ ਕਿ ਜਿੱਥੇ ਮਰਜ਼ੀ ਆ ਵੀਰੇ ਆਪਾਂ ਕੰਮ ਕਰਨਾ ਆਪਣੇ। ਦੇਖੋ ਸਾਰੇ ਆਪਣੇ ਪੰਜਾਬੀ ਵੀਰਾਂ ਦੇ ਹੈਗਾ ਵਾ ਵੀ ਆਪਾਂ ਕੰਮ ਕਰਦੇ ਆ ਵੀਰੇ, ਵਾਧੂ ਕੰਮ ਕਰਨ ਵਾਲੇ ਆ ਆਪਾਂ। ਹਰੇਕ ਕੰਮ ਕਰਦਾ, ਜਿਹਦੇ ਘਰੇ ਕੰਮ ਆ ਵੀਰੇ ਉਹ ਤਾਂ ਕੰਮ ਕਰਦਾ ਹੀ ਆ। ਖੇਤੀ ਵਾਲਿਆਂ ਦੇ ਘਰੇ ਕੰਮ ਆ, ਖੇਤੀ ਵਾਲੇ ਖੇਤੀ ਦਾ ਕੰਮ ਕਰਦੇ ਆ। ਜਿਹੜੇ ਵੀ ਦੇਖੋ, ਜਿੱਥੇ ਤੱਕ ਮੈਨੂੰ ਲੱਗਦਾ ਬਾਹਰ ਉਹੀ ਵੀਰਾਂ ਨੂੰ ਬੁਰਾ ਲੱਗਦਾ ਜਿਨ੍ਹਾਂ ਨੇ ਉਰੇ ਸ਼ਾਇਦ ਕੰਮ ਘੱਟ ਕਰਿਆ ਹੋਇਆ। ਜਿਹੜੇ ਵੀਰਾਂ ਨੇ ਉਰੇ ਕੰਮ ਕਰਿਆ ਹੋਇਆ ਉਹ ਵੀਰਾਂ ਦਾ ਬਾਹਰਲਾ ਬਣਦਾ ਵਾ, ਤਾਂ ਉਹ ਵੀਰ ਬਾਹਰ ਜਾ ਕੇ ਵੀ ਬਹੁਤ ਕੰਮ ਕਰਦੇ ਆ। ਬਾਕੀ ਵੀਰੇ ਹੱਥ 'ਚ ਬਰਕਤ ਹੁੰਦੀ ਆ, ਕਈਆਂ ਦੇ ਉਰੇ ਹੱਥ 'ਚ ਬਰਕਤ ਦੇ ਜਿਹੜੇ ਬੰਦੇ ਜਿਹੜੇ ਵੀਰ ਨੇ ਉਰੇ ਨਹੀਂ ਕੰਮ ਕੀਤਾ ਉਹ ਤੋਂ ਫਿਰ ਬਾਹਰ ਜਾ ਕੇ ਨਹੀਂ ਹੁੰਦਾ। ਜੇ ਆਪਾਂ ਸ਼ੁਰੂ ਤੋਂ ਹੀ ਆਪਣੇ ਕੰਮ ਵਾਲੇ ਪਾਸੇ ਨੂੰ ਪੈਂਦੇ ਆ ਤਾਂ ਫਿਰ ਵੀਰੇ ਆਪੇ ਆਪ ਕੰਮ ਆਪਾਂ ਕਰਦੇ ਹੀ ਆ, ਹਨਾ। ਤੇ ਵੀ ਬਸ ਇਹ ਬਸ ਯਾਰ ਮੈਨੂੰ ਮੈਨੂੰ ਤਾਂ ਇਹ ਵੀ ਆ, ਦੇਖੋ ਕਿਸੇ ਚ ਕਿਸੇ ਪਾਸੇ ਵੀ ਜਿੱਥੇ ਆਪਾਂ ਜਾਂਦੇ ਹਾਂ, ਚਾਹੇ ਆਪਾਂ ਕੈਨੇਡਾ, ਅਮਰੀਕਾ, ਜਿਹੜੀ ਵੀ ਸਿਟੀ ਜਾਂਦੇ ਹਾਂ, ਆਪਾਂ ਜੇ ਉੱਥੇ ਦਾ ਨੂਣ ਖਾਂਦੇ ਹਾਂ ਜਾਂ ਉੱਥੇ ਰਹਿੰਦੇ ਹਾਂ ਤਾਂ ਉਹਨੂੰ ਮਾੜਾ ਨਾ ਕਹੋ। ਠੀਕ ਆ, ਨਹੀਂ ਪਸੰਦ ਆਇਆ ਮੁੜ ਆਓ, ਜੇ ਉੱਥੇ ਰਹਿੰਦੇ ਆ ਤਾਂ ਉਹਨੂੰ ਚੰਗਾ ਹੀ ਕਹੋ, ਜਿਹੜੀ ਏਰੀਏ 'ਚ ਵੀ ਰਹਿੰਦੇ ਆ ਉਹਨੂੰ ਚੰਗਾ ਹੀ ਕਹੋ। ਹੁਣ ਪੰਜਾਬ ਨੂੰ ਵੀ ਵਿੱਚ ਮਾੜਾ ਕਹਿਣ ਵਾਲੇ ਆ ਵੀ ਯਾਰ ਤੁਸੀਂ ਇੱਥੇ ਦਾ ਰਹਿੰਦੇ, ਇੰਡੀਆ ਨੂੰ ਵੀ ਮਾੜਾ ਕਹਿਣ ਵਾਲੇ ਆ ਵੀ ਇੰਡੀਆ ਮਾੜਾ ਵਾ। ਯਾਰ ਕਾਹਨੂੰ ਮਾੜਾ, ਜਿੱਥੇ ਰਹਿੰਦੇ ਆ ਯਾਰ ਉਹ ਚੀਜ਼ ਵਧੀਆ ਹੀ ਵਧੀਆ। ਹਾਂਜੀ, ਇੱਕ ਨਾ ਯਾਰ ਵੀਰੇ, ਚਲੋ ਇਹ ਤਾਂ ਜੋ ਗੱਲਾਂ ਸੀਗੀਆਂ ਨਾਰਮਲ ਤੌਰ ਤੇ ਨਾ ਦਿਲ ਦੀਆਂ ਉਹ ਕਰੀਆਂ। ਇੱਕ ਵੀਰੇ ਮੈਨੂੰ ਉਹ ਦੱਸਿਓ ਜਿਹੜੇ ਵੀਰ ਵੀਡੀਓ ਦੇਖਦੇ ਆ ਕਿ ਜਿਹੜੇ ਵੀਰੇ ਆਪਣੇ ਤੋਤੇ ਹਲ ਕਹਿ ਦਿੰਦੇ ਆ, ਤੋਤੇ ਹਲ ਹੀ ਕਹਿੰਦੇ ਦਿੰਦੇ ਆ ਜਿਹੜੇ ਡੂੰਘੇ ਜਾਂਦੇ ਆ, ਕਿ ਜੇ ਉਹਨਾਂ ਨੂੰ ਆਪਾਂ ਮੱਕੀ ਦੇ ਵਿੱਚ ਫੇਰਦੇ ਆ ਤਾਂ ਉਹਨਾਂ ਜਦੋਂ ਝੋਨਾ ਕੱਦੂ ਕਰਾਂਗੇ ਉਹਦੇ ਵਿੱਚ ਟਰੈਕਟਰ ਧੁੱਸਣਗੇ? ਵੀ ਜਿੱਥੇ ਯਾਰ ਮੱਕੀ ਦੇ ਵਿੱਚ ਪਾਣੀ ਖੜਦਾ ਹੋਵੇ ਉੱਥੇ ਫੇਰ ਲੈਣੇ ਚਾਹੀਦੇ ਆ, ਉਹ ਵਧੀਆ ਚੀਜ਼ ਆ। ਕਿ ਚੀਜ਼ ਤਾਂ ਚਲੋ ਵਧੀਆ ਹੀ ਆ ਜਿੱਥੇ ਪਾਣੀ ਖੜਦਾ, ਤੇ ਵੀ ਉਹ ਕਿੰਨੇ ਕੁ ਦੇ ਬਣਦੇ ਹੋਣਗੇ ਉਹ ਮੱਕੀ ਉਹ ਤੋਤੇ ਹਲ ਜੇ ਬਣਾਉਣੇ ਹੋਣ ਵੀ। ਜੇ ਚਲੋ ਆਪਣੇ ਕੋਲ ਤਾਂ ਟਰੈਕਟਰ ਵੱਡਾ ਹੈਗਾ ਵੀ ਗਿਆਰਾਂ ਵੀ ਬਣਵਾ ਲਾਂਗੇ ਜੇ ਬਣਵਾਉਣੇ ਹੋਣਗੇ। ਮੇਰਾ ਇਰਾਦਾ ਬਣਦਾ ਯਾਰ ਵੀ ਉਹਨਾਂ ਨੂੰ ਬਣਵਾਈਏ ਜਿੱਥੇ ਜਿੱਥੇ ਮੱਕੀ 'ਚ, ਜਿਵੇਂ ਹੁਣ ਆਲੂਆਂ 'ਚ ਜਿਹੜੇ ਜਿਹੜੇ ਖੇਤਾਂ 'ਚ ਪਾਣੀ ਖੜ ਕੇ ਯਾਰ ਆਪਣੇ ਖਰਾਬ ਹੋਏ ਆ, ਵੀ ਉਹਨਾਂ 'ਚ ਫੇਰ ਦੇਵੇ, ਨਹੀਂ ਫਿਰ ਉੱਥੇ ਮੱਕੀ 'ਚ ਵੀ ਪਾਣੀ ਖੜੂਗਾ, ਤਾਂ ਕਰਕੇ ਵੀ ਇੱਕ ਮੂੰਗੀ ਦੇ ਮੂਹਰੇ ਵੀ ਫੇਰ ਦੇਵੇ, ਮੂੰਗੀ ਵਾਲੇ 'ਚ ਵੀ ਪਾਣੀ ਨਹੀਂ ਖੜੂਗਾ ਫਿਰ। ਤੇ ਦੱਸਿਓ ਵੀਰ ਬਣੇ।